ਹੈਲੋ, ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਆਪਣੇ ਚੈਨਲ Maa ka pyar or vlogs ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਪ੍ਰਮਾਤਮਾ ਤੁਹਾਡੇ ਤੇ ਤੁਹਾਡੇ ਸਾਰਿਆਂ ਦੇ ਪਰਿਵਾਰਾਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ। ਦੇਖੋ, ਅਕਸਰ ਤੁਸੀਂ ਸੁਣਿਆ ਹੋਣਾ ਹੈ ਨਾ ਕਈ ਕਿ ਮੇਰਾ ਦਸਮ ਦਵਾਰ ਖੁੱਲ ਗਿਆ ਹਨਾ, ਤੇ ਉਹਨੂੰ ਸਾਰਾ ਕੁਝ ਪਹਿਲਾਂ ਪਤਾ ਹੁੰਦਾ ਸੀਗਾ, ਚਾਹੇ ਪਤਾ ਵੀ ਹੁੰਦਾ ਨਾ, ਦਸਮ ਦਵਾਰ ਖੁੱਲਣਾ ਇੱਕ ਬਹੁਤ ਵੱਡੀ ਗੱਲ ਹੈ, ਕਿਉਂਕਿ ਇਹ ਬਹੁਤ ਸਾਲਾਂ ਦੀ ਤਪੱਸਿਆ ਹੁੰਦੀ ਹੈ, ਫੇਰ ਕਿਤੇ ਜਾ ਕੇ ਇਨਸਾਨ ਨੂੰ ਕੋਈ ਇਦਾਂ ਦੀ ਪ੍ਰਾਪਤੀ ਹੁੰਦੀ ਹੈਗੀ ਹੈ ਨਾ। ਪਰ ਕਹਿੰਦੇ ਸੁਪਨੇ ਵੀ ਅਕਸਰ ਹਨਾ ਸੱਚ ਹੋ ਜਾਂਦੇ ਹੈਗੇ। ਤੇ ਇਦਾਂ ਦੀ ਇੱਕ ਅੱਜ ਮੈਂ ਤੁਹਾਨੂੰ ਬਿਲਕੁਲ ਸੱਚੀ ਹਨਾ ਮੇਰੇ ਨਾਲ ਬੀਤੀ ਹੋਈ ਘਟਨਾਵਾਂ ਦੀਆਂ ਮੈਂ ਤੁਹਾਨੂੰ ਕੁਝ ਹਨਾ ਸੁਣਾਉਂਗੀ। ਮੈਂ ਬਹੁਤ ਛੋਟੀ ਸੀਗੀ ਹਨਾ ਜਦੋਂ ਮੈਨੂੰ ਇਸ ਚੀਜ਼ ਦਾ ਪਤਾ ਲੱਗਿਆ ਸੀਗਾ, ਸਾਡੇ ਘਰਦਿਆਂ ਨੂੰ ਪਤਾ ਲੱਗਿਆ ਸੀਗਾ। ਪਰ ਇਸ ਗੱਲ ਦਾ ਹਨਾ ਵੀ ਕੋਈ ਵੀ ਇਦਾਂ ਨਹੀਂ ਹੈਗਾ ਵੀ ਹਾਂ ਮੈਨੂੰ ਜੇ ਪਤਾ ਹੈਗਾ ਵੀ ਤਾਂ ਮੈਂ ਇਸ ਚੀਜ਼ ਨੂੰ ਰੋਕ ਲੂੰਗੀ, ਕਿਉਂਕਿ ਜੋ ਵਾਹਿਗੁਰੂ ਨੇ ਕਰਨਾ ਹੈ ਹਨਾ ਉਹ ਤਾਂ ਉਦਾਂ ਹੀ ਹੋਣਾ ਹੈਗਾ। ਪਤਾ ਸਾਡੇ ਘਰਦਿਆਂ ਨੂੰ ਵੀ ਸੀਗਾ ਨਾ ਵੀ ਮੈਨੂੰ ਇਸ ਚੀਜ਼ ਬਾਰੇ ਪਤਾ ਲੱਗ ਜਾਂਦਾ ਹੈਗਾ, ਕਿਉਂਕਿ ਬਚਪਨ ਤੋਂ ਹੀ ਕੋਈ ਕੁਦਰਤ ਦੀ ਇਦਾਂ ਦੀ ਚੀਜ਼ ਹੈ ਕਿ ਜਦੋਂ ਸਾਡੇ ਕੁਝ ਹੋਣਾ ਹੁੰਦਾ, ਸਾਡੇ ਇਹਦੇ ਘਟਨਾਵਾਂ ਕੋਈ ਇਦਾਂ ਦੀ ਹੋਣੀ ਹੁੰਦੀ ਹੈ, ਕਈ ਘਟਨਾਵਾਂ ਦਾ ਨਾ ਮੈਨੂੰ ਪਹਿਲਾਂ ਪਤਾ ਹੁੰਦਾ। ਤੇ ਕਾਫੀ ਸਮਾਂ ਪਹਿਲਾਂ ਨਾ ਮੈਂ ਛੋਟੀ ਸੀਗੀ, ਜਦੋਂ ਮੈਂ 4th 5th class ਦੇ ਵਿੱਚ ਪੜ੍ਹਦੀ ਸੀ ਨਾ, ਮੈਨੂੰ ਰੋਜ਼ ਸੁਪਨਾ ਆਉਂਦਾ ਹੁੰਦਾ ਇੱਕ ਵੀ ਜਿਹੜੀ ਸਾਡੇ ਘਰ ਦੀ ਬਾਹਰਲੀ ਕੰਧ ਹੈ ਨਾ, ਉਹਦੇ ਵਿੱਚ ਕਿਸੇ ਨੇ ਨਾ ਤਵੀਤ ਰੱਖਿਆ ਹੋਇਆ ਹੈਗਾ। ਤੇ ਮੈਂ ਮੰਮੀ ਨੂੰ ਦੱਸਦੀ ਵੀ ਮੰਮਾ ਮੈਨੂੰ ਇਦਾਂ ਇਦਾਂ ਲੱਗਦਾ ਨਾ, ਮੰਮੀ ਕਹਿੰਦੇ ਵੀ ਨਹੀਂ ਤੈਨੂੰ ਉਹੀ ਲੱਗਦਾ ਹੈਗਾ। ਤੇ ਚਲੋ ਥੋੜਾ ਸਮਾਂ ਲੰਘਿਆ ਹਨਾ, ਇੱਕ ਦਿਨ ਮੈਂ ਖੇਡ ਰਹੀ ਸੀ, ਉੱਥੇ ਖੇਡਦੇ ਖੇਡਦੇ ਨਾ ਮੈਂ ਉਸੇ ਬਿਰਲੇ ਦੇ ਵਿੱਚ ਹੱਥ ਮਾਰਿਆ ਤੇ ਉੱਥੋਂ ਮੈਨੂੰ ਤਵੀਤ ਲੱਭਿਆ ਨਾ। ਤੇ ਮੈਂ ਮੰਮੀ ਨੂੰ ਜਾ ਕੇ ਦੱਸਿਆ ਵੀ ਮੰਮੀ ਮੈਨੂੰ ਇਦਾਂ ਨਾ ਤਵੀਤ ਲੱਭਿਆ ਹੈਗਾ। ਤੇ ਚਲੋ ਫਿਰ ਵੀ ਮੰਮੀ ਨੇ ਕਹਿਤਾ ਵੀ ਕੋਈ ਸਿੱਟ ਗਿਆ ਹੋਊਗਾ ਉੱਥੇ, ਕੋਈ ਇਦਾਂ ਦੀਆਂ ਗੱਲਾਂ ਹਨਾ ਹੋ ਗਈਆਂ ਹੋਣਗੀਆਂ। ਤੇ ਬਾਅਦ ਦੇ ਵਿੱਚ ਵੀ ਨਾ ਕਈ ਗੱਲਾਂ ਇਦਾਂ ਦੀਆਂ ਹੁੰਦੀਆਂ ਜਿਹੜੀਆਂ ਮੈਂ ਦੱਸ ਦਿੰਦੀ ਤੇ ਘਰ ਦੇ ਇਗਨੋਰ ਕਰ ਦਿੰਦੇ ਹਨਾ। ਫਿਰ ਉਸ ਤੋਂ ਬਾਅਦ ਹਨਾ ਮੇਰੀ ਮੈਰਿਜ ਹੋ ਗਈ। ਮੈਰਿਜ ਤੋਂ ਬਾਅਦ ਵੀ ਹਨਾ ਸਾਡੇ ਨਾਲ ਕੁਝ ਇਦਾਂ ਦੀਆਂ ਘਟਨਾਵਾਂ ਹੋਈਆਂ ਜਿਹੜੀਆਂ ਕਿ ਮੈਂ ਆਪਣੀ ਸੱਸ ਨੂੰ ਦੱਸ ਦਿੰਦੀ ਵੀ ਮੰਮੀ ਇਦਾਂ ਇਦਾਂ ਹੋਣ ਵਾਲਾ। ਦੇਖੋ, A to Z ਮੈਨੂੰ ਉਹ ਚੀਜ਼ ਹਨਾ ਪਹਿਲਾਂ ਦਿਖਦੀ ਸੀਗੀ ਵੀ ਇਦਾਂ ਇਦਾਂ ਹੋਊਗਾ, ਪਰ ਇਹ ਨਹੀਂ ਪਤਾ ਹੁੰਦਾ ਸੀਗਾ ਵੀ ਉਹ ਐ ਹੋਊਗੀ ਹਨਾ। ਕਿਉਂਕਿ ਉਹੀ ਗੱਲ ਹੈਗੀ, ਇੱਕ ਵਾਰ ਇੱਕ ਰਾਜਾ ਸੀਗਾ ਹਨਾ, ਉਹਨੂੰ ਪਹਿਲਾਂ ਪਤਾ ਲੱਗ ਗਿਆ ਸੀਗਾ ਵੀ ਉਹਦੀ ਮੌਤ ਹੈਗੀ, ਵੀ ਉਹ ਨਾ ਉਹਦਾ ਇੱਕ ਮੁੰਡਾ ਸੀਗਾ, ਉਹਦਾ ਵਿਆਹ ਹੋਊਗਾ, ਵੀ ਵਿਆਹ ਹੋਣ ਜਾਊਗਾ, ਉਹ ਜਿਹੜੀ ਉਹਦੀ ਘਰ ਵਾਲੀ ਆ ਉਹ ਵਿਆਹ ਕੇ ਮੁੜੂਗਾ ਤੇ ਉਹਨੂੰ ਇੱਕ ਸ਼ੇਰ ਖਾਊਗਾ ਹਨਾ। ਤੇ ਜਦੋਂ ਉਸ ਰਾਜੇ ਨੂੰ ਪਤਾ ਲੱਗਿਆ ਵੀ ਮੇਰੇ ਮੁੰਡੇ ਦੀ ਮੌਤ ਇਦਾਂ ਹੋਣੀ ਹੈ, ਤਾਂ ਉਹ ਰਾਜਾ ਕਹਿੰਦਾ ਵੀ ਮੈਂ ਆਪਣੇ ਪੁੱਤ ਨੂੰ ਹਨਾ ਮੌਤ ਤੋਂ ਬਚਾਉਣ ਵਾਸਤੇ ਜਿਹੜੇ ਰਸਤੇ ਦੇ ਵਿੱਚ ਸ਼ੇਰ ਖੜੂਗਾ ਹਨਾ ਵੀ ਮੈਂ ਉਹ ਰਸਤਾ ਹੀ ਬਦਲ ਦੂੰਗਾ। ਤੇ ਉਹਨੇ ਇਸੇ ਤਰੀਕੇ ਨਾਲ ਕੀਤਾ, ਉਹਨੇ ਆਪਣੇ ਪੁੱਤ ਨੂੰ ਹਨਾ ਦੂਸਰੇ ਰਸਤੇ ਤੋਰਤਾ ਉਹਦੀ ਬਰਾਤ ਨੂੰ। ਤੇ ਜਦੋਂ ਸਾਰਾ ਕੁਝ ਵਿਆਹ ਲਿਆ ਕਰ ਲਿਆ ਹਨਾ, ਉਹ ਘਰੇ ਵਾਪਸ ਆਉਣ ਲੱਗਿਆ। ਅੱਗੇ ਨਾ ਇੱਕ ਟੋਕਣੀਆਂ ਦਿੰਦੇ ਹੁੰਦੇ ਸੀ, ਜਿੱਦਾਂ ਕਿ ਹੁਣ ਤਾਂ ਸਟੀਲ ਦੇ ਬਰਤਨਾਂ ਦੇ ਵਿੱਚ ਜਾਂ ਹੁਣ ਤਾਂ ਡੱਬੇ ਹੀ ਦੇਣ ਲੱਗ ਗਏ ਹਨਾ। ਸੱਸ ਵਾਸਤੇ ਹਨਾ ਇੱਕ ਮਤਲਬ ਕਿ ਲੱਡੂ ਜਾਂ ਮਠਿਆਈ ਪਾ ਕੇ ਦਿੰਦੇ ਹੁੰਦੇ ਸੀਗੇ, ਉਦਾਂ ਦੀ ਇੱਕ ਟੋਕਣੀ ਸੀ, ਉਹਦੇ ਉੱਪਰ ਆਟਾ ਲਗਾ ਕੇ ਦਿੰਦੇ ਹੁੰਦੇ ਸੀਗੇ ਹਨਾ। ਪੁਰਾਣੇ ਆ ਜਿਹੜੇ ਸਮੇਂ ਦੀਆਂ ਗੱਲਾਂ ਨਹੀਂ ਇਹ, ਇੱਕ ਸਮਝਾਉਣ ਦੇ ਤੱਥ ਹੀ ਹੁੰਦੇ ਨੇ ਨਾ ਵੀ ਆਪਾਂ ਕੁਝ ਨਹੀਂ ਕਰ ਸਕਦੇ, ਜਿਹੜੀ ਵਾਹਿਗੁਰੂ ਦੀ ਸ੍ਰਿਸ਼ਟੀ ਸਾਜੀ ਹੋਈ ਹੈ ਉਹਦੇ ਵਿੱਚ ਆਪਾਂ ਕੋਈ ਵਿਘਨ ਨਹੀਂ ਪਾ ਸਕਦੇ।
ਤੇ ਉਹ ਜਿਹੜੀ ਹੈ ਨਾ ਉਹਦੇ ਘਰ ਵਾਲੀ ਸੀਗੀ ਤੇ ਉਹ ਜਿਹੜਾ ਰਾਜੇ ਦਾ ਮੁੰਡਾ ਸੀ, ਉਹ ਕਾਫੀ ਜਪੀ ਤਪੀ ਸੀਗਾ, ਮਤਲਬ ਕਿ ਇੱਕ ਨਾਮ ਜਪਣ ਵਾਲਾ ਲਾ ਲਓ ਨਾ ਸੀਗਾ। ਤੇ ਬਾਕੀ ਸ੍ਰਿਸ਼ਟੀ ਦੀ ਹੈ ਨਾ ਰਚਨਾ ਸੀਗੀ, ਇਹ ਤਾਂ ਇੱਕ ਪੁਰਾਣੀਆਂ ਕਹਾਣੀਆਂ ਨੇ ਇੱਕ ਸਮਝਾਉਣ ਵਾਸਤੇ ਹੈ ਨਾ। ਤੇ ਉਹਨੇ ਨਾ ਉਹ ਆਟਾ ਉਤਾਰਿਆ, ਕਿਉਂਕਿ ਰਸਤਾ ਬਹੁਤ ਲੰਬਾ ਸੀਗਾ। ਉਹਦੀ ਜਿਹੜੀ ਘਰ ਵਾਲੀ ਸੀ, ਉਹਨੇ ਉਹ ਆਟਾ ਉਤਾਰ ਲਿਆ, ਬੈਠੀ ਬੈਠੀ ਨੇ ਉਤਾਰ ਕੇ ਨਾ ਉਹਦਾ ਸੇਰ ਬਣਾ ਲਿਆ। ਸੇਰ ਬਣਾਇਆ ਹੋਇਆ ਤਾਂ ਉਹ ਆਪਦੇ ਘਰ ਵਾਲੇ ਨੂੰ ਕਹਿਣ ਲੱਗੀ ਹੈ ਨਾ ਵੀ ਅਗਰ ਤੂੰ ਇੰਨਾ ਜਪੀ ਤਪੀ ਹੈ ਵੀ ਤਾਂ ਤੂੰ ਹਨਾ ਇਹਦੇ ਵਿੱਚ ਜਾਨ ਪਾ ਕੇ ਦਿਖਾ। ਪਰ ਉਹਨੂੰ ਕਿਹੜਾ ਪਤਾ ਸੀਗਾ ਵੀ ਮੈਨੂੰ ਸ਼ੇਰ ਨੇ ਖਾਣਾ ਹੈਗਾ। ਤੇ ਉਹ ਕਹਿੰਦਾ ਵੀ ਨਹੀਂ, ਇਦਾਂ ਵੀ ਆਪਦੀਆਂ ਸ਼ਕਤੀਆਂ ਨੂੰ ਹਨਾ ਖਰਾਬ ਨਹੀਂ ਕਰੀਦਾ। ਉਹ ਕਹਿੰਦੀ ਨਹੀਂ, ਵੀ ਤੂੰ ਹਨਾ ਇਹਦੇ ਵਿੱਚ ਜਾਨ ਪਾ ਕੇ ਦਿਖਾ। ਤੇ ਉਹ ਉਹਦੇ ਵਿੱਚ ਜਾਨ ਪਾ ਦਿੰਦਾ ਤੇ ਉਹ ਸ਼ੇਰ ਉਹਨੂੰ ਖਾ ਜਾਂਦਾ। ਤੇ ਜਦੋਂ ਜਾ ਕੇ ਸਾਰੀ ਹਨਾ ਬਰਾਤ ਜਿਹੜੀ ਹੁੰਦੀ ਹੈ, ਦੱਸਦੀ ਹੈ ਜਾ ਕੇ ਰਾਜੇ ਨੂੰ ਵੀ ਤੇਰੇ ਪੁੱਤ ਨੂੰ ਸ਼ੇਰ ਖਾ ਗਿਆ। ਤੇ ਰਾਜਾ ਕਹਿੰਦਾ ਵੀ ਮੇਰਾ ਪੁੱਤ ਤਾਂ ਦੂਸਰੇ ਰਸਤੇ ਆਇਆ ਸੀਗਾ, ਵੀ ਉਹਨੂੰ ਸ਼ੇਰ ਕਿਵੇਂ? ਨੇ ਫਿਰ ਦੱਸਿਆ ਵੀ ਸਾਰੀ ਗੱਲ ਇਦਾਂ ਇਦਾਂ ਹੋਈ ਹਨਾ। ਇਹ ਤਾਂ ਚਲੋ ਇੱਕ ਸਮਝਾਉਣ ਵਾਸਤੇ ਹੈ ਨਾ ਕਹਾਣੀਆਂ ਨੇ, ਵੈਸੇ ਵੀ ਤੁਸੀਂ ਬਹੁਤ ਹਨਾ ਫਿਲਮਾਂ ਦੇ ਵਿੱਚ ਵੀ ਦੇਖਿਆ ਹੋਣਾ ਹੈਗਾ, ਇਹ ਹਕੀਕਤ ਹੁੰਦੀ ਹੈ, ਕਿਉਂਕਿ ਮੌਤ ਨੇ ਜਿੱਥੇ ਤੁਹਾਨੂੰ ਹਨਾ ਕਹਿੰਦੇ ਹੁੰਦੇ ਨੇ ਮੌਤ ਓਨਾ ਚਿਰ ਨਹੀਂ ਆਉਂਦੀ ਜਿੰਨਾ ਚਿਰ ਉਹ ਸਥਾਨ, ਉਹ ਜਗ੍ਹਾ ਤੇ ਉਹ ਸਮਾਂ ਮਤਲਬ ਕਿ ਵੀ ਹਨਾ ਭਿੜਦਾ ਨਹੀਂ ਹੈਗਾ, ਓਨਾ ਚਿਰ ਬੰਦੇ ਨੂੰ ਮੌਤ ਨਹੀਂ ਆਉਂਦੀ ਹੈਗੀ। ਤੇ ਉਸ ਤੋਂ ਬਾਅਦ ਹਨਾ ਇੱਕ ਵਾਰੀ ਅਸੀਂ ਬਾਬਾ ਬੁੱਢਾ ਸਾਹਿਬ ਦੀ ਬੀੜ ਗਏ ਹੋਏ ਸੀਗੇ ਅੰਮ੍ਰਿਤਸਰ ਸਾਹਿਬ, ਤੇ ਮੈਨੂੰ ਸ਼ਾਮ ਨੂੰ ਸੁਪਨਾ ਆਇਆ ਵੀ ਇਦਾਂ ਇਦਾਂ ਸਾਡੀ ਗੱਡੀ ਦਾ ਐਕਸੀਡੈਂਟ ਹੋ ਗਿਆ ਹਨਾ, ਇਸ ਤਰੀਕੇ ਨਾਲ ਵੀ ਮੇਰੇ ਦੋਨੇ ਭਰਾ ਨੇ ਹਨਾ ਵੀ ਉਹਨਾਂ ਦੀ ਡੈਥ ਹੋ ਗਈ। ਪਰ ਉਹ ਸੁਪਨਾ ਜਦੋਂ ਮੈਂ ਸਵੇਰੇ ਮੰਮੀ ਨੂੰ ਦੱਸਿਆ, ਮੰਮੀ ਕਹਿੰਦੇ ਵੀ ਸੁਪਨਾ ਮਾੜਾ ਹੀ ਆ ਨਾ, ਚਲੋ ਡਰ ਜਾਂਦਾ ਬੰਦਾ ਨਾ, ਤੇ ਅਸੀਂ ਆਉਣਾ ਵੀ ਸੀਗਾ, ਕਿੱਡੀ ਦੂਰ ਦਾ ਰਸਤਾ ਸੀਗਾ। ਤੇ ਮੰਮੀ ਕਹਿੰਦੇ ਵੀ ਤੂੰ ਜਾ ਕੇ ਅਰਦਾਸ ਕਰ। ਤੇ ਮੈਂ ਬਾਬਾ ਜੀ ਦੇ ਅੱਗੇ ਅਰਦਾਸ ਕੀਤੀ ਹਨਾ ਜਾ ਕੇ ਬਾਬਾ ਬੁੱਢਾ ਸਾਹਿਬ ਦੀ ਬੀੜ ਵੀ ਵਾਹਿਗੁਰੂ ਜੀ ਹਨਾ ਕੋਈ ਵੀ ਵਿਘਨ ਆ ਤੁਸੀਂ ਕੱਟ ਦੇਣਾ ਹਨਾ, ਕਿਉਂਕਿ ਕਹਿੰਦੇ ਨੇ ਪਰਮਾਤਮਾ ਦੇ ਅੱਗੇ ਜਦੋਂ ਆਪਾਂ ਅਰਦਾਸ ਕਰਦੇ ਆ ਤਾਂ ਉਹ ਸੂਲੀ ਨੂੰ ਨਾ ਸੂਲ ਬਣਾ ਕੇ ਕੱਟ ਦਿੰਦੇ ਹੈਗੇ। ਤੇ ਉਸ ਦਿਨ ਰਸਤੇ ਦੇ ਵਿੱਚ ਹਨਾ ਸਾਡਾ ਬਹੁਤ ਭਿਆਨਕ ਐਕਸੀਡੈਂਟ ਹੋਇਆ, ਸਾਡੀ ਗੱਡੀ ਦਾ ਨਾ ਮੂਹਰੋਂ ਸਾਰੀ ਟੁੱਟ ਗਈ ਸੀਗੀ। ਪਰ ਵਾਹਿਗੁਰੂ ਦੇ ਅੱਗੇ ਅਰਦਾਸ ਕੀਤੀ ਹੋਈ ਕਰਕੇ ਹਨਾ ਅਸੀਂ ਸਾਰਾ ਪਰਿਵਾਰ ਬਚ ਗਏ, ਸਾਰਾ ਪਰਿਵਾਰ ਅਸੀਂ ਗੱਡੀ ਦੇ ਵਿੱਚ ਹੀ ਸੀਗੇ। ਤੇ ਉਸ ਤੋਂ ਬਾਅਦ ਹਨਾ ਹੋਰ ਵੀ ਇਦਾਂ ਦੀਆਂ ਬਹੁਤ ਜ਼ਿਆਦਾ ਨਾ ਘਟਨਾਵਾਂ ਹੋਈਆਂ ਨੇ ਜਿਹੜੀਆਂ ਕਿ ਪਹਿਲਾਂ ਮੈਨੂੰ ਪਤਾ ਲੱਗ ਜਾਂਦੀਆਂ ਹੁੰਦੀਆਂ ਸੀਗੀਆਂ, ਪਰ ਕਰ ਕੁਝ ਨਹੀਂ ਸਕਦੇ ਹਨਾ ਇਸ ਚੀਜ਼ ਦੇ ਵਿੱਚ। ਤੇ ਮੈਂ ਤਾਂਹੀਓ ਕਹਿੰਦੀ ਨੇ ਵੀ ਜ਼ਿਆਦਾ ਆਪਾਂ ਹਨਾ ਸੋਚੀ ਜਾਂਦੇ ਹਾਂ ਦਿਮਾਗ ਤੇ ਵੀ ਅਗਰ ਆਪਾਂ ਨੂੰ ਪਤਾ ਹੁੰਦਾ ਇਹ ਨਾ ਹੋਣ ਦਿੰਦਾ। ਦੇਖੋ, ਪਤਾ ਹੋਣ ਦੇ ਬਾਵਜੂਦ ਵੀ ਆਪਾਂ ਕੁਝ ਨਹੀਂ ਕਰ ਪਾਉਂਦੇ ਹੈਗੇ। ਦੇਖੋ, ਇਹ ਸਾਰੀਆਂ ਗੱਲਾਂ ਸੁਣਾਉਣ ਤੋਂ ਭਾਵ ਮੇਰਾ ਇਹੀ ਹੈਗਾ ਕਿ ਵਾਹਿਗੁਰੂ ਅੱਗੇ ਅਰਦਾਸ ਕਰਿਆ ਕਰੋ ਕਿ ਵਾਹਿਗੁਰੂ ਜੀ ਹਨਾ ਜਿਹੜਾ ਤੁਸੀਂ ਕਰਦੇ ਹੋ ਬਸ ਚੰਗਾ ਹੀ ਹੈ, ਉਹਦੇ ਵਿੱਚ ਮੇਰਾ ਕੋਈ ਭਲਾ ਹੀ ਹੈਗਾ ਹਨਾ। ਦੇਖੋ, ਅਗਰ ਆਪਾਂ ਉਸ ਟਾਈਮ ਕਿਸੇ ਹੋਰ ਪਾਸੇ ਸਹਾਰਾ ਤੱਕਾਂਗੇ ਨਾ, ਫਿਰ ਵੀ ਆਪਾਂ ਡੁੱਬਾਂਗੇ ਡੁੱਬਾਂਗੇ, ਕਿਉਂਕਿ ਕਹਿੰਦੇ ਹੁੰਦੇ ਨੇ, ਦੇਖੋ, ਵਾਹਿਗੁਰੂ ਤੇ ਭਰੋਸਾ ਰੱਖਿਆ ਕਰੋ, ਕਿਉਂਕਿ ਇਹ ਨਹੀਂ ਹੁੰਦਾ ਵੀ ਹਾਂ ਇੱਕ ਦਿਨ ਦੀ ਤਪੱਸਿਆ ਕਰ ਲਈ ਤੁਸੀਂ ਹਨਾ, ਦੋ ਦਿਨ ਪਾਠ ਕਰ ਲਿਆ ਵੀ ਤੁਹਾਡੀ ਹਨਾ ਉਹਦੀ ਮਰਿਆਦਾ ਮਤਲਬ ਕਿ ਜਿਹੜੀ ਮਨੋਕਾਮਨਾ ਹੈ ਸੰਪੂਰਨ ਹੋ ਜੂਗੀ। ਕਿਉਂਕਿ ਕਈ ਵਾਰੀ ਹੋ ਤਾਂ ਇਦਾਂ ਜਾਂਦਾ ਵੀ ਇੱਕ ਸਕਿੰਟ ਦੇ ਵਿੱਚ ਵੀ ਸਭ ਕੁਝ ਹੋ ਜਾਂਦਾ, ਕਿਉਂਕਿ ਅੰਦਰੋਂ ਜਦੋਂ ਹਨਾ ਹਿਰਦੇ ਦੇ ਵਿੱਚੋਂ ਅਰਦਾਸ ਨਿਕਲਦੀ ਹੈ ਤਾਂ ਵਾਹਿਗੁਰੂ ਜੀ ਹਨਾ ਜ਼ਰੂਰ ਸੁਣਦੇ ਹੈਗੇ। ਤਾਂ ਮੈਂ ਤੁਹਾਨੂੰ ਸਾਰਿਆਂ ਨੂੰ ਹਨਾ ਇਹੀ ਭਰੋਸਾ ਦਿਵਾਉਣੀ ਹੁੰਦੀ ਹਾਂ, ਕਿਉਂਕਿ ਜਿਹੜੀਆਂ ਸਿਸਟਰ ਮੈਨੂੰ ਕਹਿ ਦਿੰਦੀਆਂ ਨੇ ਵੀ ਦੀਦੀ ਹਨਾ ਸਾਡੀ ਵਾਹਿਗੁਰੂ ਸੁਣਦੇ ਨਹੀਂ, ਵਾਹਿਗੁਰੂ ਜੀ ਜ਼ਰੂਰ ਸੁਣਦੇ ਆ ਨਾ, ਬਸ ਆਪਣੇ ਅੰਦਰੋਂ ਹਿਰਦੇ ਦੇ ਵਿੱਚੋਂ ਅਰਦਾਸ ਕਰਨ ਦੀ ਹੀ ਦੇਰ ਹੈ।
ਤੇ ਬਾਕੀ ਹੈ ਨਾ, ਮੈਨੂੰ ਆਪਣੇ ਪਿਤਾ ਤੇ ਇੰਨਾ ਜ਼ਿਆਦਾ ਭਰੋਸਾ ਹੈ ਨਾ, ਕਈ ਵਾਰੀ ਜਿੱਦਾਂ ਕਿ ਤੁਸੀਂ ਆਪਣੇ ਦੋਸਤਾਂ ਮਿੱਤਰਾਂ ਦੇ ਨਾਲ, ਆਪਣੇ ਮਾਤਾ ਪਿਤਾ ਦੇ ਨਾਲ ਹੈ ਨਾ, ਕਿਸੇ ਦੇ ਨਾਲ ਵੀ ਸਲਾਹਾਂ ਕਰਦੇ ਹੋ, ਪਰ ਮੈਂ ਅੱਜ ਤੱਕ ਕਦੇ ਕਿਸੇ ਦੇ ਨਾਲ ਸਲਾਹ ਨਹੀਂ ਕਰਦੀ ਹੈਗੀ। ਮੈਨੂੰ ਜਦੋਂ ਵੀ ਕਿਸੇ ਗੱਲ ਦਾ ਡਾਊਟ ਹੁੰਦਾ ਹੈ, ਕਿਸੇ ਗੱਲ ਦਾ ਮੈंने ਪੁੱਛਣੀ ਹੁੰਦੀ ਹੈ ਨਾ ਵੀ ਮੈਨੂੰ ਐਂ ਹੁੰਦਾ ਵੀ ਇਹ ਹੋਊਗੀ ਕਿ ਨਹੀਂ, ਤਾਂ ਮੈਂ ਆਪਣੇ ਵਾਹਿਗੁਰੂ ਜੀ ਤੋਂ ਪੁੱਛਦੀ ਹਾਂ ਤੇ ਮੈਨੂੰ ਪੂਰੇ ਸੰਪੂਰਨ ਤਰੀਕੇ ਦੇ ਨਾਲ ਉਹਦਾ ਹੱਲ ਮਿਲ ਜਾਂਦਾ ਹੈਗਾ। ਹੁਣ ਤੁਹਾਡੇ ਮਨ ਦੇ ਵਿੱਚ ਇਹ ਵੀ ਡਾਊਟ ਹੋਊਗਾ ਨਾ ਵੀ ਰੱਬ ਤੈਨੂੰ ਹਨਾ ਕਿਵੇਂ ਬੋਲ ਕੇ ਦੱਸ ਦਿੰਦਾ ਹੈਗਾ, ਕਿਉਂਕਿ ਜਿਸਨੇ ਹਨਾ ਤਰਕਾ ਕਰਨਾ ਹੈ ਉਹ ਹਰ ਇੱਕ ਚੀਜ਼ ਤੇ ਕਰ ਲੈਂਦਾ ਹੁੰਦਾ। ਪਰ ਫਿਰ ਵੀ ਚਲੋ ਮੈਂ ਤੁਹਾਡੀ ਇਸ ਗੱਲ ਨੂੰ ਵੀ ਹਨਾ ਸ਼ੰਕਿਆ ਨੂੰ ਦੂਰ ਕਰ ਦਿੰਦੀ ਹਾਂ। ਦੇਖੋ, ਜਦੋਂ ਵੀ ਕੋਈ ਵੀ ਇਦਾਂ ਦੀ ਗੱਲ ਹੁੰਦੀ ਹੈ ਹਨਾ ਵੀ ਹਾਂ, ਜਿੱਦਾਂ ਕਿ ਲਾ ਲਓ ਕੋਈ ਵੀ ਗੱਲ ਹੈ ਮੇਰੇ ਮਨ ਦੇ ਵਿੱਚ ਵੀ ਮੈਂ ਇਹ ਮੇਰੀ ਹੋਊਗੀ ਜਾਂ ਨਹੀਂ ਹੋਊਗੀ ਹਨਾ, ਕਿਵੇਂ ਹੋਊਗੀ, ਤਾਂ ਮੈਂ ਕੀ ਕਰਦੀ ਹਾਂ, ਮੈਂ ਕੁਛ ਹਨਾ ਪਰਚੀਆਂ ਕੱਟ ਲੈਂਦੀ ਹਾਂ, ਸਲਿੱਪਾਂ ਕੱਟ ਲੈਂਦੀ ਹਾਂ, ਉਹਦੇ ਉੱਪਰ ਲਿਖ ਲੈਂਦੀ ਹਾਂ ਨਾ, ਨਹੀਂ ਵੀ ਲਿਖ ਲੈਂਦੀ ਹਾਂ, ਹਾਂ ਵੀ ਲਿਖ ਲੈਂਦੀ ਹਾਂ ਵੀ ਹੋਊਗਾ ਜਾਂ ਨਹੀਂ ਹੋਊਗਾ ਹਨਾ। ਦੇਖੋ, ਮੈਨੂੰ ਆਪਣੇ ਗੁਰੂ ਸਾਹਿਬਾਂ ਤੇ ਇੰਨਾ ਭਰੋਸਾ ਹੈ ਵੀ ਮੈਂ ਉਹ ਕੰਮ ਨੂੰ ਨਹੀਂ ਕਰਦੀ ਜਿਹਦੇ ਉੱਤੇ ਹਨਾ ਨਹੀਂ ਆਉਂਦਾ ਹੈਗਾ। ਤਾਂ ਇਸੇ ਤਰੀਕੇ ਦੇ ਨਾਲ ਹਨਾ ਮੈਂ ਗੁਰੂ ਸਾਹਿਬਾਂ, ਜਿੱਥੇ ਸਾਡੇ ਅਸੀਂ ਪਾਠ ਕਰਦੇ ਹਾਂ, ਗੁਰੂ ਸਾਹਿਬ ਗੁਟਕੇ ਰੱਖੇ ਹੋਏ ਨੇ, ਪੋਥੀਆਂ ਰੱਖੀਆਂ ਹੋਈਆਂ ਨੇ ਨਾ ਗੁਟਕਾ ਸਾਹਿਬ ਦੇ ਅੱਗੇ, ਮੈਂ ਫਿਰ ਉਹ ਸਲਿੱਪਾਂ ਨੂੰ ਨਾ ਰੱਖ ਦਿੰਦੀ ਹਾਂ। ਜਿਹੜੀ ਸਲਿੱਪ ਮੈਨੂੰ ਗੁਰੂ ਸਾਹਿਬਾਂ ਦੇ ਅੱਗੇ ਜਾਂਦੀ ਹੈ, ਮੈਂ ਉਸੇ ਸਲਿੱਪ ਨੂੰ ਲੈ ਕੇ ਆਪਦਾ ਮਤਲਬ ਕਿ ਵੀ ਸੋਚ ਲੈਂਦੀ ਹਾਂ ਵੀ ਹਾਂ, ਬਸ ਇਹੀ ਗੁਰੂ ਸਾਹਿਬਾਂ ਦਾ ਹੁਕਮ ਹੈਗਾ। ਕਿਉਂਕਿ ਮੈਂ ਕਦੇ ਵੀ ਇਨਸਾਨ ਦੀ ਅੱਜ ਤੱਕ ਹਨਾ ਓਟ ਨਹੀਂ ਤੱਕੀ ਹੈਗੀ। ਮੇਰੇ ਤੇ ਬਹੁਤ ਜ਼ਿਆਦਾ ਮੁਸ਼ਕਲਾਂ ਆਈਆਂ ਨੇ, ਬਹੁਤ ਜ਼ਿਆਦਾ ਹਨਾ। ਜਿਹੜੇ ਮੈਨੂੰ ਪਰਸਨਲੀ ਤੌਰ ਤੇ ਜਾਣਦੇ ਨੇਗੇ, ਉਹਨਾਂ ਨੂੰ ਪਤਾ ਹੈਗਾ। ਤੁਸੀਂ ਵੀ ਪੁੱਛਦੇ ਹੁੰਦੇ ਹੋ ਨਾ ਵੀ ਦੀਦੀ ਤੁਹਾਡਾ ਹਨਾ ਹਾਸੀ, ਮਤਲਬ ਕਿ ਤੁਸੀਂ ਇੰਨੇ ਖੁਸ਼ ਦਿਲ ਰਹਿੰਦੇ ਹੋ, ਤੁਸੀਂ ਇੰਨੇ ਹਨਾ ਸਟਰੋਂਗ ਹੋ, ਕਿਵੇਂ ਹੋ? ਦੇਖੋ, ਸੱਟਾਂ ਨੇ ਜਿਹੜੀਆਂ ਜ਼ਿੰਦਗੀ ਦੀਆਂ ਹਨਾ, ਚੋਟਾਂ ਲੱਗਦੀਆਂ ਨੇ, ਕਹਿੰਦੇ ਉਹ ਇਨਸਾਨ ਨੂੰ ਬਹੁਤ ਸਟਰੋਂਗ ਬਣਾ ਦਿੰਦੀਆਂ ਨੇ। ਦੁੱਖ ਮੈਨੂੰ ਵੀ ਬਹੁਤ ਹੁੰਦਾ ਹੈ ਨਾ, ਪਰ ਮੈਨੂੰ ਹੁਣ ਪਰਮਾਤਮਾ ਨੇ ਇੰਨਾ ਬਖਸ਼ਿਸ਼ ਦੇ ਦਿੱਤੀ ਹੈਗੀ ਕਿ ਮੈਂ ਉਸ ਨੂੰ ਹੱਸ ਕੇ ਕੱਟ ਲੈਂਦੀ ਹੈਗੀ ਹਨਾ। ਕੋਈ ਵੀ ਇਦਾਂ ਦਾ ਇਨਸਾਨ ਨਹੀਂ ਹੁੰਦਾ ਜਿਹਨੂੰ ਤਕਲੀਫ ਨਾ ਹੋਵੇ। ਵੈਸੇ ਮੈਂ ਕੁਕਿੰਗ ਦੀਆਂ ਹੀ ਵੀਡੀਓ ਬਣਾਉਂਦੀ ਸੀ। ਦੇਖੋ, ਇਹ ਵੀ ਕੋਈ ਪਰਮਾਤਮਾ ਦੀ ਖੇਡ ਹੈ ਕਿ ਜਿਹੜੀ ਮੈਨੂੰ ਇਦਾਂ ਦੀਆਂ ਵੀਡੀਓ ਹਨਾ ਬਣਾਉਣ ਵਾਸਤੇ ਉਹਨਾਂ ਨੇ ਲਾਇਆ, ਕਿਉਂਕਿ ਮੈਂ ਜਿਹੜੀ ਉਧਰ ਵੀਡੀਓ ਬਣਾਈ ਸੀ ਵੀ ਮੇਰੇ ਪਾਪਾ ਜੀ ਨੇ ਕਿਵੇਂ ਸ਼ਰਾਬ ਛੱਡੀ ਹੈ ਨਾ, ਸਾਡੇ ਘਰ ਚੋਂ ਕਿਵੇਂ ਗਰੀਬੀ ਗਈ, ਉਹ ਬਸ ਬੈਠੀ ਮੇਰੇ ਮਨ ਦੇ ਵਿੱਚ ਇੱਕ ਵਲਵਲਾ ਆਇਆ ਕਿ ਮੈਂ ਤੁਹਾਡੇ ਨਾਲ ਉਸ ਚੀਜ਼ ਨੂੰ ਸਾਂਝੀ ਕਰਾਂ ਹਨਾ। ਮੈਂ ਤਾਂਹੀਓ ਉਹ ਵੀਡੀਓ ਅਪਲੋਡ ਕਰਤੀ ਸੀ ਤੇ ਇੱਕ ਦੋ ਸਿਸਟਰ ਨੇ ਉਹਦੇ ਤੇ ਤਰਕ ਵੀ ਕੀਤਾ ਨਾ, ਪਰ ਸਾਰਿਆਂ ਨੇ ਜਿਨ੍ਹਾਂ ਨੂੰ ਵਾਹਿਗੁਰੂ ਤੇ ਭਰੋਸਾ, ਕਿਉਂਕਿ ਪਤਾ ਹੈ ਵੀ ਉਹਦੇ ਬਿਨਾਂ ਹਨਾ ਕੁਝ ਨਹੀਂ ਹੁੰਦਾ ਹੈਗਾ। ਤੇ ਉਹਨਾਂ ਨੂੰ ਹਨਾ ਮੈਂ ਇਹ ਵੀ ਦੱਸਿਆ ਕਿ ਦੇਖੋ, ਮੇਰੇ ਮਾਮਾ ਜੀ ਨੇ ਵੀ ਇਦਾਂ ਹੀ ਸ਼ਰਾਬ ਛੱਡੀ। ਤੇ ਕਈ ਵਾਰੀ ਨਾ ਜਦੋਂ ਆਪਾਂ ਪਾਠ ਕਰਦੇ ਆਂਗੇ, ਉਸ ਟਾਈਮ ਜਿਹੜੇ ਮਤਲਬ ਕਿ ਸ਼ਰਾਬ ਪੀਂਦੇ ਨੇ ਆਪਣੇ ਘਰ ਦੇ ਵਿੱਚ ਲਾ ਲਓ, ਜਾਂ ਲੜਾਈ ਝਗੜੇ ਵਾਸਤੇ ਆਪਾਂ ਕੋਈ ਪਾਠ ਕਰਦੇ ਆਂ ਉਹ ਲਾ ਲਓ ਹਨਾ, ਜਾਂ ਕੁਝ ਵੀ ਲਾ ਲਓ ਨਾ, ਕਿਉਂਕਿ ਕਲਯੁਗ ਉਸ ਚੀਜ਼ ਨੂੰ ਮਤਲਬ ਕਿ ਜ਼ਿਆਦਾ ਆਪਾਂ ਨੇ ਤੇ ਪ੍ਰਭਾਵ ਪਾਉਂਦਾ ਹੈ ਨਾ, ਉਹ ਜ਼ਿਆਦਾ ਚੀਜ਼ ਵੱਧ ਵੀ ਜਾਂਦੀ ਹੈ ਕਈ ਵਾਰੀ ਹਨਾ। ਡਰੋ ਨਾ, ਘਬਰਾਓ ਨਾ, ਕਿਉਂਕਿ ਜਦੋਂ ਇਦਾਂ ਦੀ ਜ਼ਿਆਦਾ ਚੀਜ਼ ਦੀ ਹੱਦ ਹੁੰਦੀ ਹੈ ਨਾ, ਫਿਰ ਸਮਝ ਲਓ ਵੀ ਵਾਹਿਗੁਰੂ ਉਸ ਚੀਜ਼ ਨੂੰ ਖਤਮ ਕਰਨ ਵਾਲੇ ਨੇ। ਕਿਉਂਕਿ ਮੇਰੇ ਪਾਪਾ ਜੀ ਨੇ ਵੀ ਜਦੋਂ ਸ਼ਰਾਬ ਛੱਡੀ ਸੀ ਨਾ, ਉਸ ਟਾਈਮ ਉਹ ਮੈਨੂੰ ਵੀ ਗਾਲਾਂ ਕੱਢਣ ਲੱਗ ਗਏ ਸੀਗੇ। ਮਤਲਬ ਕਿ ਜਦ ਤੱਕ ਉਹ ਮੈਨੂੰ ਬਹੁਤ ਜ਼ਿਆਦਾ ਪਿਆਰ ਕਰਦੇ ਸੀ, ਉਹਨਾਂ ਨੇ ਕਦੇ ਵੀ ਹਨਾ ਇਦਾਂ ਨਹੀਂ ਉਹ ਕਰਿਆ ਸੀਗਾ, ਪਰ ਕੁਛ ਅੰਤ ਸੀਗਾ ਹਨਾ। ਕਹਿੰਦੇ ਹੁੰਦੇ ਨੇ, ਕਹਿੰਦੇ ਫਿਰ ਅੰਤ ਹੁੰਦਾ ਹੁੰਦਾ, ਫਿਰ ਆਪਣੇ ਹਿਰਦੇ ਦੇ ਵਿੱਚੋਂ ਅਰਦਾਸ ਨਿਕਲਦੀ ਹੈ ਰੋ ਰੋ ਕੇ ਜਦੋਂ ਆਪਾਂ ਹਿਰਦੇ ਦੇ ਵਿੱਚੋਂ ਅਰਦਾਸ ਕੱਢਦੇ ਆ ਨਾ, ਅਰਦਾਸ ਨਿਕਲਦੀ ਆ, ਵਾਹਿਗੁਰੂ ਉਹੀ ਜਾਣਦੇ ਆ, ਕਿਉਂਕਿ ਉਹਨਾਂ ਨੂੰ ਵੀ ਪਤਾ ਹੁੰਦਾ ਹੈ ਵੀ ਦੇਖਾਂ ਵੀ ਇਹ ਮੇਰੇ ਤੇ ਖੜਦੇ ਨੇ ਵੀ ਜਾਂ ਕਿਧਰੇ ਹੋਰ ਹਨਾ ਉਹ ਕਰਦੇ ਨੇ। ਤਾਂ ਦੇਖੋ, ਵਾਰ-ਵਾਰ ਅਰਦਾਸਾਂ ਕਰੋ, ਕੋਈ ਪਤਾ ਨਹੀਂ ਹਨਾ ਵਾਹਿਗੁਰੂ ਤੁਹਾਡੀ ਕਿਹੜੀ ਅਰਦਾਸ ਸੁਣ ਲੈਣ। ਤੇ ਕੁਝ ਭੈਣਾਂ ਦੇ ਮੈਨੂੰ ਹਨਾ ਮੈਸੇਜ ਆਏ ਸੀ ਕਿ ਵੀ ਦੀਦੀ, ਸਾਡੇ ਜਿਹੜੇ ਪਤੀ ਨੇ ਉਹ ਸਾਡੀ ਗੱਲ ਨਹੀਂ ਮੰਨਦੇ ਹਨਾ, ਮੇਰੀ ਸੱਸ ਸਹੁਰੇ ਦੀ ਮੰਨਦੇ ਆ, ਮੇਰੀ ਨਣਦ ਦੀ ਮੰਨਦੇ ਹੈਗੇ ਹਨਾ। ਦੇਖੋ, ਇਹਦੇ ਵਿੱਚ ਵੀ ਮੈਂ ਭੈਣੋ ਤੁਹਾਨੂੰ ਹੀ ਕਹੂੰਗੀ ਕਿ ਹਨਾ, ਇੱਕ ਤਾਂ ਜਿਹੜੇ ਮੈਂ ਤੁਹਾਨੂੰ ਪਾਠ ਦੱਸਦੀ ਹਾਂ, ਪਾਠ ਕਰੋ, ਕਿਉਂਕਿ ਉਹਦੇ ਨਾਲ ਤੁਹਾਡੇ ਮਨ ਨੂੰ ਸ਼ਾਂਤੀ ਮਿਲੂਗੀ। ਤੇ ਦੂਸਰਾ ਜਲ ਕੋਲੇ ਰੱਖਿਆ ਕਰੋ, ਉਹਦੇ ਨਾਲ ਸਿੱਟਾ ਵੀ ਦਿਓ, ਘਰ ਦੇ ਵਿੱਚ ਚਾਹ ਪਾਣੀ ਦੇ ਵਿੱਚ ਵੀ ਪਾਓ। ਜਿਹੜਾ ਤੁਸੀਂ ਨਾ ਸਾਧੂ ਪਖੰਡੀਆਂ ਕੋਲੇ ਇਲਾਇਚੀਆਂ ਕਰਾਉਂਦੇ ਫਿਰਦੇ ਹੋ, ਉਹਦੀ ਲੋੜ ਨਹੀਂ ਹੈਗੀ। ਤੁਸੀਂ ਨਾ ਦੋ ਚਾਰ ਇਲਾਇਚੀਆਂ ਲੈ ਕੇ ਆਪਣੇ ਹਨਾ ਅੱਗੇ ਰੱਖ ਲਿਆ ਕਰੋ, ਉਸੇ ਨੂੰ ਪੀਸ ਕੇ ਆਪਣੀ ਚਾਹ ਦੇ ਵਿੱਚ ਪਾਓ। ਸਵੇਰੇ ਉੱਠ ਕੇ ਆਪਣੀ ਸੱਸ ਨੂੰ ਹਨਾ ਦਿਓ, ਉਹਦੇ ਪੈਰੀਂ ਹੱਥ ਲਾ ਕੇ ਉਹਨੂੰ ਚਾਹ ਦੇ ਦਿਓ, ਆਪਣੇ ਪਤੀ ਨੂੰ ਦੇ ਦਿਓ। ਇੱਥੋਂ ਹੀ ਤੁਹਾਡੇ ਘਰ ਦਾ ਕਲੇਸ਼ ਖਤਮ ਹੋਣ ਲੱਗ ਜਾਊਗਾ, ਕਿਉਂਕਿ ਆਪਾਂ ਬਸ ਇਦਾਂ ਹੀ ਸੜੀ ਜਾਂਦੇ ਹਾਂ ਇੱਕ ਦੂਜੇ ਤੋਂ ਕਰਕੇ ਹਨਾ ਵੀ ਹਾਂ ਉਦਾਂ ਦਾ। ਦੇਖੋ, ਪਹਿਲਾਂ ਵੀ ਉਹ ਉਹਨਾਂ ਦੇ ਪੁੱਤ ਹੁੰਦਾ, ਉਹਨਾਂ ਦੀ ਭਾਈ ਹੁੰਦਾ ਨਾ। ਛੋਟੀ ਛੋਟੀ ਗੱਲ ਤੇ ਨਾ ਵੈਸੇ ਗੁੱਸੇ ਨਾ ਕਰਿਆ ਕਰੋ, ਕਿਉਂਕਿ ਅਗਰ ਤੁਸੀਂ ਚੀਜ਼ਾਂ ਨੂੰ ਇਗਨੋਰ ਕਰਨੀਆਂ ਸਿੱਖ ਜਾਓਗੇ ਨਾ ਤੁਸੀਂ, ਤੁਹਾਡਾ ਜਿਹੜਾ ਜੀਵਨ ਹੈ ਬਹੁਤ ਸੁਖਾਲਾ ਹੋ ਜਾਊਗਾ। ਤੁਸੀਂ ਹਰ ਇੱਕ ਗੱਲ ਤੇ ਆਪਣੇ ਮਨ ਨੂੰ ਨਾ ਮਤਲਬ ਕਿ ਇਦਾਂ ਨਾ ਸੋਚਿਆ ਕਰੋ ਵੀ ਮੈਂ ਕੱਲੀ ਆ, ਮੈਂ ਕੱਲੀ ਆ। ਨਹੀਂ, ਵਾਹਿਗੁਰੂ ਅੱਗੇ ਅਰਦਾਸ ਕਰਿਆ ਕਰੋ ਤੇ ਸਾਰਿਆਂ ਨੂੰ ਪਿਆਰ ਕਰਿਆ ਕਰੋ। ਕਹਿੰਦੇ ਇੱਕ ਹਨਾ ਇਨਸਾਨ ਹੁੰਦਾ ਹੈਗਾ, ਬਾਬਾ ਜੀ ਦੱਸਦੇ ਹੁੰਦੇ ਨੇ, ਕਹਿੰਦੇ ਵੀ ਉਹ ਵਿਚਾਰਾ ਦੋਨੇ ਪਾਸੇ ਫਸ ਜਾਂਦਾ, ਨਾ ਤਾਂ ਉਹ ਮਾਂ ਕਣੀਓਂ ਕਰਨ ਵਾਲਾ, ਨਾ ਨੂੰਹ ਕਣੀ, ਹਨਾ। ਅਗਰ ਉਹ ਦੋਨੇ ਜਣੀਆਂ ਹਨਾ, ਜਿਹੜੀ ਸੱਸ ਹੈ ਉਹ ਕਹਿ ਦਿਆ ਕਰੇ ਤੇਰਾ ਪਤੀ ਆਹ ਗੱਲ ਏਦਾਂ ਹੈ ਨਾ, ਜੇ ਨੂੰਹ ਕਹਿ ਦਿਆ ਕਰੇ ਮਾਂ ਤੇਰਾ ਪੁੱਤ ਏਦਾਂ ਹੈਗਾ ਹਨਾ, ਆਪੇ ਲੜਾਈ ਖਤਮ ਹੋ ਜੇ। ਤਾਂ ਪਲੀਜ਼ ਮੇਰੀ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈਗੀ ਹਨਾ, ਤੇ ਵਾਹਿਗੁਰੂ ਤੇ ਭਰੋਸਾ ਰੱਖੋ ਤੇ ਛੋਟੀ ਛੋਟੀਆਂ ਗੱਲਾਂ ਤੇ ਹਨਾ ਕਲੇਸ਼ ਨਾ ਪਾਇਆ ਕਰੋ, ਕਿਉਂਕਿ ਜ਼ਿੰਦਗੀ ਬਹੁਤ ਥੋੜੀ ਹੈ। ਜੇ ਚੰਗੀ ਲੱਗੀ ਤਾਂ ਅੱਗੇ ਅੱਗੇ ਜਰੂਰ ਸ਼ੇਅਰ ਕਰਨਾ ਤੇ ਆਪਣੇ ਚੈਨਲ ਦਾ ਨਾਮ Maa ka pyar or vlogs ਹੈ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਤੇ ਮਿਲਾਂਗੇ ਹੁਣ ਆਪਾਂ ਅਗਲੀ ਵੀਡੀਓ ਦੇ ਵਿੱਚ, ਉਦੋਂ ਤੱਕ ਲਈ ਸਾਰਿਆਂ ਨੂੰ ਸਤਿ ਸ੍ਰੀ ਅਕਾਲ।